ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ।
ਜਾਂ ਕੋਈ ਹੋਰ ਤਾਂ ਨਹੀਂ ਕੁਝ ਲੈ ਕੇ ਜਾਣਾ ਜੀ? ਹੋਰ ਤਾਂ ਨਹੀਂ ਕੁਝ ਲੈਣਾ ਦੇਣਾ ਤੁਸੀਂ?
ਜਿਹੜਾ ਕੱਲ ਬਾਈ ਟਰੈਕਟਰ ਆਇਆ ਆਪਣੇ ਕੋਲ 5055 ਜੀ, ਇਹਦਾ ਸੌਦਾ ਹੋ ਗਿਆ ਬਾਈ ਟਰੈਕਟਰ ਦਾ ਅੱਜ।
ਮੈਂ ਕਿਹਾ ਹੋਰ ਨਹੀਂ ਕੁਝ ਲੈਣਾ ਦੇਣਾ ਤੂੰ? ਇਹਦਾ ਕੁਝ ਵੀ ਹੋਰ ਕਰਨਾ ਤਾਂ ਨਹੀਂ ਕੁਛ, ਇਹੀ ਕੁਛ ਸੀ।
ਵਧੀਆ ਟਰੈਕਟਰ ਦਾ ਬਾਈ,
ਪਾ ਦੇਣਾ ਆਜ ਬਾਈ ਲੈ ਕੇ ਤਾਂ ਸਾਰੇ। ਮੈਂ ਠੀਕ ਆ, ਪੇਮੈਂਟ ਦੇਤੀ ਤੁਹਾਨੂੰ, ਠੀਕ ਹੈ ਜੀ।
ਤੇ ਟਰੈਕਟਰ ਟੂਰ ਵਧੀਆ ਦੇ ਟਰੈਕਟਰ ਦਾ ਜੀ।
ਹੋਰ ਤਾਂ ਨਹੀਂ ਕੁਝ ਸੀ?
ਲੋ ਜੀ, ਟਰੈਕਟਰ ਚੱਲਿਆ ਬਾਈ ਦੂਰ ਇਹ।
ਮੈਂ ਭੁੱਲ ਜਾਂਦਾ ਇਹ ਜਿਹੀ ਬਾਅਦ ਛਿੱਤਰ ਪੈਣ।
ਲੋ ਜੀ, ਪਾਲ ਬਾਈ ਵੀ ਆਇਆ ਬਾਈ।
ਹੈ ਜੀ।
ਹੋਰ ਮਾਮੇ ਦੇ ਮੁੰਡੇ, ਕਿਆ ਹਾਲ ਹੈ?
ਤੁਸੀਂ ਆਪੇ ਦੇ ਮੈਂ
ਠੀਕ ਆ ਵੀਰੇ, ਠੀਕ ਆ, ਤੁਸੀਂ ਦੱਸੋ।
ਹੋਰ ਠੀਕ ਠਾਕ?
ਹਾਂਜੀ।
ਤੇ ਬਾਈ ਸਿਆਲ ਆ, ਸਿਆਲ ਕਰਕੇ ਥੋੜਾ ਔਖਾ ਸਟਾਰਟ ਹੁੰਦਾ। ਰੋਕੀ ਵੀਰੇ। ਲੋ ਜੀ ਬਾਈ, ਕਈ ਸਾਰੇ ਵੀਰਾਂ ਦੇ ਬਾਈ ਕੱਲ ਫੋਨ ਵੀ ਆਏ ਕੱਲ ਦੇ। ਵੀਰੇ ਇਹਨੂੰ ਇੱਥੇ ਹੀ ਰੱਖੀ, ਇਹਦਾ ਹੋਇਆ ਵਾ ਇੱਥੇ ਹੀ ਜਾਣਾ। ਇਹਦਾ ਵੀਰੇ ਜੈਕ ਖਰਾਬ ਹੈ ਵਿੱਚ ਵਾਲਾ।
ਭੱਜੂ ਤਾਂ ਨਹੀਂ ਇਹ?
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈ। ਨਾ ਨਾ, ਕੋਈ ਚੱਕਰ ਨਹੀਂ ਹੈ। ਉਹ ਬਾਈ ਸਟੀਅਰਿੰਗ ਵਾਲਾ ਜੈਕ ਵਿੱਚ ਵਾਲਾ ਖਰਾਬ ਹੋਇਆ, ਜੈਕ ਇਹਦਾ ਪਾਉਣਾ ਪੈਣਾ ਨਵਾਂ। ਵੀਰੇ ਲੋ ਜੀ ਬਾਈ, ਹਫਤਾ John Deere ਵਿਚਾਰਾ ਇੱਕੋ ਦਿਨ ਖੜਿਆ ਆਪਣੇ ਕੋਲ। ਲੋ ਜੀ, ਹੋਰ ਬਾਈ ਕਰਨ ਵੀ ਦੇ ਤਾਂ ਫਿਰ ਟਰੈਕਟਰ ਅੱਜ ਹੈ।
ਹਾਂ, ਦੇਤਾ ਦੇਤਾ, ਚੱਕ ਤੇ ਫੱਟੇ ਅੱਜ ਤਾਂ।
ਚੱਲ ਵਧੀਆ ਹੋ ਗਿਆ, ਠੀਕ ਆ ਠੀਕ ਆ। John Deere ਆਪਣੇ ਦੋਹੇ ਵਿਕ ਲਏ, 5405 ਵੀ ਵਿਕ ਲਿਆ, ਵੀ ਵਿਕ ਲਿਆ।
ਹਾਂ, John Deere
ਹੈਂ
ਚੱਲ ਪਿਆ, ਸੀਜ਼ਨ ਹੋ ਗਿਆ, ਮਤਲਬ ਵਿਕਣ ਲੱਗ ਗਏ ਟਰੈਕਟਰ।
ਹਾਂ ਬਾਈ, ਅੱਜ ਦੇਖੋ ਧੁੱਪਾਂ ਵੀ ਨਿਕਲ ਆਈ, ਮੌਸਮ ਦਾ ਫਰਕ ਪੈ ਗਿਆ।
ਹਾਂ, ਫਰਕ ਪੈ ਗਿਆ।
ਤੇ ਕੁਛ ਕਰਨ ਵੀ ਰੂ ਵੀ ਹੁਣ ਠੰਡ ਕਰਕੇ ਲੋਕ ਬੈਠੇ ਦੇ ਘਰਾਂ, ਅਗਲਾ ਕਹਿੰਦਾ ਰਹਿਣ ਦੋ, ਕਿਸੇ ਨੂੰ ਐਡੀ ਲੋੜ ਵੀ ਨਹੀਂ ਹੈ ਟਰੈਕਟਰਾਂ ਦੀ।
ਹਾਂ ਹਾਂ।
ਹੁਣ ਜਿੱਦਾਂ ਮਾੜਾ ਮੋਟਾ ਮੌਸਮ ਖੁੱਲੂਗਾ, ਹਾਂ ਉਹੀ ਆਪਾਂ ਵੀ 9 9 10 10 ਵਜੇ ਆਉਂਦੇ ਤੇ 3 ਵਜੇ ਲੰਘ ਜਾਣਾ।
ਆਪਾਂ ਕਿਹੜੇ ਆਉਂਦੇ ਤੇ, ਆਪਾਂ ਕਿਹੜਾ 11 ਵਜੇ ਆਉਂਦੇ ਤੇ। 11 ਵਜੇ ਆਉਣਾ, 4 ਵਜੇ 3 ਵਜੇ ਫੇਰ ਚਲੇ ਜਾਂਦੇ ਤੇ।
ਹਾਂ ਉਹੀ ਗੱਲ ਹੈ, ਕੋਈ ਵੀ ਕੰਮ ਹੈ ਬਾਈ ਮੌਸਮ ਨਾਲ ਹੀ ਚੱਲਦਾ, ਠੀਕ ਨਹੀਂ?
ਹਾਂ, ਸੇਕ ਸੂਕ ਚ। ਹੂੰ।
ਚੱਲ ਬਾਕੀ ਦੇਖਦੇ ਆ ਹੋਰ ਕੋਈ ਟਰੈਕਟਰ ਲਿਆਂਦਾ ਨਵਾਂ ਕਿ ਨਹੀਂ?
ਬਾਕੀ ਦੇਖ, ਨਾ ਲੈ ਕੇ ਆਉਣਾ ਅੱਜ ਦੇਖ।
ਲੋ ਜੀ ਬਾਈ, ਆਪਾਂ ਜਾ ਰਹੇ ਤੇ ਕਚਹਿਰੀਆਂ ਨੂੰ, ਤੇ ਜਗਦੀਪ ਬਾਈ ਟੱਕਰ ਗਿਆ, ਉਹਦੇ ਟਰਾਲੀ ਲਾ ਰਿਹਾ ਤਾਂ ਬੈਕ, ਜਾਮ ਲੱਗਿਆ ਵਾ ਤਾਂ ਖਾਸਾ। ਤੇ ਇਹ ਟਰੈਕਟਰ ਦੀ ਦੂਰ ਤੋਂ ਹੀ ਪਛਾਣ ਹੋ ਜਾਂਦੀ ਬਾਈ, ਮੂਹਰੇ ਲਿਖਿਆ ਹੋਇਆ ਭਿੰਡਰ, ਠੀਕ ਆ। ਕੁਛ ਇਹਦੇ ਟਾਇਰ 14 ਦੇ ਆ ਤਾਂ ਕਰਕੇ। ਹੋਰ ਬਾਈ ਜਗਦੀਪ ਕਿਆ ਹਾਲ ਹੈ?
ਭਾਈ ਜੀ ਜੱਗੂ, ਕਿੱਦਾਂ ਹਾਲ ਚਾਲ?
ਹੋਰ ਵਧੀਆ ਬਾਈ।
ਠੀਕ ਠਾਕ।
ਹੋਰ ਰੁਕ ਗਿਆ ਬਾਈ, ਤੈਂ ਲਾਇਆ ਪਤਾ ਜਾਮ ਉਹ ਵੇਲਿਆ ਚੌਂਕ ਤੱਕ।
ਰੁਕੇ ਗਿਆ ਦੇਖ ਕੇ ਹੈ ਬਣਾ ਲਿਆ। ਅੱਛਾ, ਉਹ ਇੱਧਰ ਨੂੰ ਨਗਰ ਕੀਰਤਨ ਆਉਣਾ ਤਾਂ ਸਿੰਘ ਸਭਾ ਤੇ।
ਅੱਛਾ
ਹਾਂ, ਪਹਿਲਾਂ ਇੱਥੇ ਪੁਲਿਸ ਵਾਲਾ ਖੜਾ ਤਾਂ, ਕਹਿੰਦਾ ਅੰਦਰ ਨਹੀਂ ਜਾਣ ਦਿੰਦੇ ਹਲੇ ਟਰਾਲੇ।
ਠੀਕ ਆ। ਹਾਂ
ਉਹ ਮਾੜਾ ਜਿਹਾ ਲੰਘਿਆ ਤਾਂ ਹੀ ਮੈਂ ਫਿਰ।
ਵੀ ਆਏ ਆ ਵੀਰੇ, ਸੜਕ ਹੈਗੀ ਛੋਟੀ।
ਹਾਂ, ਸੜਕ ਛੋਟੀ ਆ, ਟ੍ਰੈਫਿਕ ਜ਼ਿਆਦਾ
ਹਾਂ ਕੋਈ ਗੰਨੇ ਦਾ ਜਿਹੜਾ ਲਦਾਨ ਆਇਆ ਥੋੜਾ ਹੁੰਦਾ ਜ਼ਿਆਦਾ।
ਬਾਹਰ ਤਾਂ, ਨਾਲੇ ਰੋਡ ਵੀ ਮੇਨ ਬਾਜ਼ਾਰ ਨੂੰ ਇਹੀ ਆਪਣਾ, ਭੀੜ ਭੜੱਕਾ ਜ਼ਿਆਦਾ ਇਹਦੇ ਪਰ ਕਿ ਨਹੀਂ।
ਰੋਡ ਛੋਟਾ। ਹਾਂ ਸਹੀ ਗੱਲ ਹੈ, ਸਹੀ ਗੱਲ ਹੈ। ਹਾਂ ਇਹ 88 ਵੀ ਆ ਬਾਈ।
ਇਹ 88 ਆ, ਇਹਦਾ ਮੂਢਾ ਖੜਾ ਦਾ ਬੂਟਿਆਂ 'ਚ, ਖੇਤ ਹੀ ਸਾਫ਼ ਕਰਿਆ ਬਸ।
ਠੀਕ ਹੈ। ਅੱਛਾ ਠੀਕ ਹੈ। ਕਿਆ ਰੇਟ ਰੂਟ ਆ ਹੁਣ ਗੰਨੇ ਦਾ?
ਇਹ ਤਾਂ ਮੂਢੇ ਕਰਕੇ ਇਹਨਾਂ ਨੇ ਥੋੜਾ ਘੱਟੇ ਲਿਆ, ਇਹ ਦੇਖ ਆਇਆ ਤਾਂ ਉੱਥੇ ਦੁੱਲੇ ਦੇ ਵੜਦੇ ਤੇ ਗੰਨਾ।
ਅੱਛਾ ਠੀਕ ਆ।
ਹਾਂ, ਇਹ ਤਾਂ 270 ਉੱਤਰ ਨੂੰ ਹੀ ਕਰਿਆ, ਉਦਾਂ 290 300 ਵੀ ਲਈ ਜਾਂਦੇ ਆ।
ਅੱਛਾ ਆਹੋ, ਚੱਲ ਕੋਈ ਨਹੀਂ, ਖੇਤ ਸਾਫ ਹੁੰਦਾ।
ਹਾਂ ਹਾਂ ਹਾਂ, ਤੇ ਫਿਰ ਦੂਏ ਸਾਲ ਨੂੰ ਤਾਂ ਲੱਗਾ ਸਾਈਡਾਂ ਸੁੱਟਾਂ ਜੀਆਂ ਪਰੇ ਖੜਾ ਦਾ, ਵਿੱਚ ਤਾਂ ਕੁਛ ਨਹੀਂ ਦਾ ਹੈਗਾ ਬਹੁਤਾ।
ਹਾਂ ਉਹ ਗੰਨਾ ਵੀ ਕੁਛ ਨਹੀਂ ਘੱਟੇ ਹੁੰਦਾ ਦੂਏ ਸਾਲ। ਠੀਕ ਆ ਠੀਕ ਆ।
ਹਾਂ, ਹੋਰ ਸੁਣਾ, ਤੂੰ ਕਹਿੰਦਾ ਫਿਰਦਾ ਕਿਆ ਸੇਵਾ ਕਰੀਏ ਹੁਣ ਤੇਰੀ?
ਵਧੀਆ ਵਧੀਆ, ਉਹ ਟਰੈਕਟਰ ਵਧੀਆ ਚੱਲਦਾ ਬਾਈ। ਬਸ ਸੇਵਾ ਕੋਈ ਨਹੀਂ ਬਾਈ, ਮਿਲ ਲਿਆ, ਦਰਸ਼ਨ ਹੋ ਗਏ ਤੇਰੇ।
ਹਾਂ ਨਾ ਨਾ, ਦਰਸ਼ਨ ਤਾਂ ਹੁੰਦੇ ਹੀ ਰਹਿੰਦੇ ਆਪਣੇ ਤਾਂ।
ਠੀਕ ਆ।
ਹੋਰ ਸੁਣਾ।
ਯਾਰ ਟਰੈਕਟਰ ਦੇ ਤਾਂ ਦੋ ਤਿੰਨ ਕੰਮ ਕਰਾਇਆ ਤੈਨੂੰ ਕਈ ਵਾਰ ਗੱਲ, ਇੱਕ ਤਾਂ ਇਹਦੀ ਟੇਪ ਕਰਾ ਵੀਰੇ ਮਰਾੜਾਂ ਤੇ।
ਮੈਂ ਤਾਂ ਤੈਨੂੰ ਹੁਣ ਵੀ ਕਿਹਾ ਤਾ ਵੀ ਇੱਥੇ ਦੇਖ ਲੈ ਜੇ ਕੋਈ ਹੈਗਾ, ਇਹ ਆਉਣੇ ਦੀ ਉਹ ਘੋਲ ਆ, ਗੱਲ ਤਾਂ ਉਹੀ ਆ।
ਉਰੇ ਇੱਥੇ ਨਹੀਂ ਹੈ ਕੋਈ, ਹੁਣ ਇੱਥੇ ਨਾਲ ਦਾ ਟਰਾਲਾ ਪਾਇਆ ਹੋਇਆ।
ਹਾਂ ਨਹੀਂ ਨਾ, ਟਰਾਲਾ ਤਾਂ ਇੱਥੇ ਆਪਾਂ ਨੇ ਖੋਲ ਕੇ ਲੰਘ ਜਾਣਾ ਹੁਣ, ਇੱਥੇ ਹੈ ਨਹੀਂ ਕੋਈ ਹਨਾ ਲਾਗ ਬਾਤ
ਹਾਂ, ਕਿਉਂਕਿ ਇਹਦਾ ਸਿਰਫ ਦੋ ਜਗ੍ਹਾ ਤੇ ਰੰਗ ਖਰਾਬ ਹੋਣਾ, ਇੱਕ ਹੋਣਾ ਉੱਪਰ ਦੇ ਮਰਾੜਾਂ ਵਿੱਚ ਰੀਟਾਂ ਪੈਣੀਆਂ, ਇੱਕ ਇੱਥੇ ਦੇ ਰੰਗ ਉਤਰਦਾ ਇਹਦਾ।
ਮਗਰਾਡਾਂ ਪਰ ਹਨਾ। ਉਰੇ ਤਾਂ ਆਪਾਂ ਨੇ ਉਹ ਦੂਆ ਮੈਟ ਜਿਹੜੇ ਜੌਂਡੀਅਰ ਵਾਲੇ ਨਹੀਂ ਆਉਂਦੇ ਰਬੜ ਜੀ ਦੇ, ਹਾਂ ਉਹ ਮੰਗਾਉਂਦੇ।
ਹਾਂ ਹਾਂ ਹਾਂ, ਮੈਟ ਰਖਾ, ਹਾਂ ਮੈਟ ਰਖਾ ਦੇ। ਠੀਕ ਆ।
ਮੈਂ ਇਹਨੂੰ ਆਇਆ ਮੈਂ ਏਜੰਸੀ 'ਚ ਮੈਂ ਸਰਵਿਸ ਕਰਾ ਕੇ ਲਿਆਉਣੀ ਆ, ਵੀ ਉੱਥੇ ਇਹਨਾਂ ਦੇ ਮੈਟ ਮੂਟ ਉੱਥੇ ਹੀ ਪਵਾ ਲਿਆਉਂਗਾ।
ਅੱਛਾ,
ਇੱਕ ਸਟੀਅਰਿੰਗ ਬਦਲਾ ਕੇ ਲਿਆਉਣਾ, ਨਵੇਂ ਮਾਡਲ ਵਾਲਾ ਪਾਉਣਾ ਇਹਨੂੰ।
ਏਜੰਸੀ ਚੋਂ ਸਟੀਅਰਿੰਗ, ਠੀਕ ਆ।
ਹਾਂ ਜਿਹੜਾ ਛੋਟਾ ਨਹੀਂ ਆਇਆ ਛੋਟੇ ਵਾਲਾ, ਉਹ ਪਵਾ ਕੇ ਲਿਆਉਣਾ।
ਚੱਲ ਹਾਂ, ਹੁਣ ਛੋਟੇ ਆਉਣ ਲੱਗ ਗਏ। ਠੀਕ ਆ, ਹੁਣ ਛੋਟੇ ਸਟੀਅਰਿੰਗ ਆ ਗਏ ਇਹਨੂੰ।
ਹਾਂ ਦੇਖਦਾ ਜੇ ਪਰਸੋਂ ਨੂੰ ਗੰਨਾ ਲੈ ਕੇ ਗਏ ਉੱਥੇ ਖੋਲ ਕੇ ਟਰਾਲਾ ਨਾ ਮੋਰਿੰਡੇ ਮਿੱਲ 'ਚ।
ਗੱਲ ਠੀਕ। ਹਾਂ, ਤੇਲ ਤੂਲ ਤਾਂ ਨਹੀਂ ਖਾਂਦਾ ਜ਼ਿਆਦਾ?
ਨਹੀਂ ਨਹੀਂ ਕੋਈ ਫਰਕ
ਲੋਕ ਕਹੀ ਜਾਂਦੇ ਯਾਰ ਜੌਂਡੀਆ ਤੇਲ ਬਹੁਤ ਖਾਂਦਾ ਬਾਈ।
ਕੋਈ ਨਹੀਂ ਕੋਈ
ਲਿਆਓ ਜੀ ਲਿਆਓ। ਹੈਂ ਬਾਈ, ਲੋਕ ਕਹੀ ਜਾਂਦੇ ਜੌਂਡੀਅਰ ਤੇਲ ਬਹੁਤ ਖਾਂਦਾ।
ਯਾਰ ਮੇਰੇ ਤਾਂ ਜੱਗੂ ਮੈਂ ਉਦੋਂ 3800 ਦਾ ਤੇਲ ਨਾਲ ਟੈਂਕੀ ਫੁੱਲ ਹੋ ਗਈ ਸੀ, ਮਤਲਬ ਪਹਿਲਾਂ ਵੀ ਹੈਗਾ ਤਾਂ ਚੱਲ ਵਿੱਚ ਸਮਝ ਲਾ ਤੂੰ ਤਿੰਨ ਗੇੜੇ ਮਿੱਲ ਦੇ ਲਾਤੇ ਸਮਝ, ਤੇ
ਹਾਂ। ਅੱਛਾ, ਤਿੰਨ ਗੇੜੇ। ਹਾਂ, ਫਿਰ ਊਂ ਵੀ ਚੱਲਿਆ ਮਾੜਾ ਮੋਟਾ।
ਨਹੀਂ ਦੋ ਗੇੜੇ ਮਿੱਲ ਦੇ ਲਾਇਆ ਆ, ਦੋ ਗੇੜੇ ਰੋਪੜ ਟਾਲ ਪਰ ਜਵੀ ਲੈ ਕੇ ਆਇਆ ਹੈਂ, ਦੋ ਤਿੰਨ ਗੇੜੇ ਭੈਣੀ ਨੂੰ ਲੱਗ ਗਏ।
ਹਾਂ ਹਾਂ, ਠੀਕ ਆ।
ਯਾਨੀ ਅੱਜ ਮੈਂ ਫੇਰ ਟੈਂਕੀ ਫੁੱਲ ਕਰਾਈ, ਅੱਜ ਫੇਰ 3800 ਦਾ ਹੀ ਪਿਆ।
ਜਾਣੀ ਕਿ ਉਹੀ 1200 ਦੀ ਐਵਰੇਜ ਬੈਠੀ ਗੇੜੇ ਦੀ ਮਿੱਲ ਦੀ, 1200-1300 ਦੀ।
ਹਾਂ ਮੇਰੇ ਹਿਸਾਬ ਨਾਲ ਇੰਨੇ ਕੁ ਦੀ ਉਹ ਬੈਠੀ ਆ।
ਇੰਨੇ ਕੁ ਤਾਂ ਊਂ ਵੀ ਖਾਂਦਾ ਹੀ ਆ ਟਰੈਕਟਰ।
ਹਾਂ
ਠੀਕ ਆ ਠੀਕ ਆ, ਚੱਲ ਵਧੀਆ ਗੱਲ ਆ ਬਾਈ।
ਸਾਨੂੰ ਕਮਾਈ ਕਰਨ ਦੋ, ਤੁਸੀਂ ਟਰੈਕਟਰ ਦੇ ਪਰਲੇ ਪਾਸੇ ਹੋ ਜਾਓ।
ਲਿਆਓ ਜੀ ਲਿਆਓ। ਲਓ ਜੀ ਬਾਈ, ਹੁਣ ਬਾਈ ਟਰੈਕਟਰ ਇਹ ਨਾਮ ਕਰਵਾ ਦੇਣਾ। ਇੱਕ ਬਾਈ ਨੂੰ ਮੈਂ ਤਾਂ ਕੱਦਾ ਕਹਿੰਦਾ, ਮੈਂ ਕਿਹਾ ਬਾਈ ਟਾਇਰ ਪਾਇਆ ਇਹਨੂੰ 16 ਦੇ।
ਟਾਇਰ ਜਾਣ ਦੀ ਉਹ ਘੋਲ ਹੋ ਗਈ ਅੱਗੋਂ ਆਪਣੀ, ਕੱਲ ਵੀ ਜਾਣਾ ਨਾਲ।
ਇਹ ਕਦੇ ਬਾਈ ਮੰਨ ਜਾਂਦਾ, ਕਦੇ ਮੁੱਕਰ ਜਾਂਦਾ। ਇਹਦੀ ਊਂ ਵੈਸੇ ਸਪੇਸ ਬਹੁਤ ਆ ਮਰਾੜਾਂ 'ਚ, ਹਨਾ?
ਮਗਰਾੜਾਂ 'ਚ ਸਪੇਸ ਤਾਂ ਵਾਧੂ ਆ, ਸਪੇਸ ਤਾਂ ਮੈਂ ਦੇਖ ਲਏ ਦੂਏ ਮਗਰਾੜ ਤਾਂ ਪੂਰੇ ਹੀ ਆ ਇਹਦੇ, ਬੜੇ ਦੂਏ ਜਿੰਨੇ ਹੀ ਆ ਯਾਰ।
ਹਾਂ, ਸਪੇਸ ਬਹੁਤ ਆ। ਹਾਂ।
ਵਹਿਮ ਪਾਤਾ ਇੱਕ ਦੋ ਬੰਦਿਆਂ ਨੇ ਵੀ ਟਾਇਰ ਬੜੇ ਛੱਡਦੇ ਪਰੇ ਰਹਿਣ ਦੇ, ਵੀ ਉਹ ਸਾਲੇ ਤਵਾਈ ਵੱਧ ਕਰਦੇ ਆ, 14 ਦੇ ਠੀਕ ਆ ਫਲਾਣਾ ਫਲਾਣਾ, ਬਾਹੀ ਮਾਂਜੇ ਚ ਹੋਇਆ ਵਾ।
ਅੱਛਾ ਅੱਛਾ, ਠੀਕ ਆ। ਹੋਣਾ ਕੁਛ ਨਹੀਂ, ਸਿਰਫ ਟਰੈਕਟਰ ਦਾ ਰੋਵੇ ਵਧਣਾ ਗੱਲ ਗਾਣੇ।
ਪਰ ਮੈਂ ਹੁਣ ਉਦੋਂ ਦੇਖਿਆ, ਉਦੋਂ ਮੈਂ ਨਾ ਕਾਲੇ ਆ ਜਾਂ ਅਸੀਂ ਸੁਪਰ ਸੀਡਰ ਨਾਲ ਕਣਕ ਬੀਜਦੇ ਤੇ ਕਾਲਾ ਕਹਿੰਦਾ ਵੀ ਜਿੱਥੇ ਨੂੰ ਟਰੈਕਟਰ ਦੂਈ ਵਾਰ ਲੰਘ ਗਿਆ ਸੁਪਰ ਸੀਡਰ ਵਾਲੇ ਪਰ ਨੂੰ ਵੀ ਕਣਕ ਨਹੀਂ ਜੰਮਣੀ ਹੈਗੀ।
ਹਾਂ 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 ਹਾਂ। ਅੱਛਾ।
ਮੈਂ ਕਾਲੇ ਨੂੰ ਮਜ਼ਾਕ ਸਮਝੀ ਗਿਆ।
ਹਾਂ ਹਾਂ,
ਉਹ ਮੈਂ ਨਾ ਜਿੰਦਾ ਇੱਕ ਪਾਸੇ ਨੂੰ ਮੋੜ ਕੇ, ਮਤਲਬ ਜਾਂ ਦੂਈ ਸਾਈਡ ਤੇ ਉੱਤੀ ਤੇ ਮੋੜ ਕੇ ਦੂਈ ਸਾਈਡ ਨੂੰ ਲਾਗ ਲਾ ਦਿੰਦਾ ਵੀ ਹੱਥ ਵਾਲੇ ਜਿੰਦੇ ਨਾਲ ਲਾਉਣ ਨਾਲੋਂ।
ਠੀਕ ਹੈ। ਹਾਂ ਹਾਂ
ਉਹ ਜਿੱਥੇ ਨੂੰ ਹੁਣ ਮੈਂ ਦੂਈ ਵਾਰ ਟਰੈਕਟਰ ਚੜਾਇਆ ਹੋਇਆ, ਨਾਲੇ 14 ਦੇ ਟਾਇਰ ਆ, ਨਾਲੇ ਰੇਡੀਅਲ ਨਹੀਂ ਹੈਗੇ, ਦੂਏ ਹੀ ਆ।
ਹਾਂ ਹਾਂ ਹਾਂ, ਕੋਈ ਫਰਕ ਨਹੀਂ ਪਿਆ।
ਹਾਂ ਨਾ ਨਾ ਕਣਕ ਨਹੀਂ ਜੰਮਦੀ ਉਨੀ ਜਗ੍ਹਾ 'ਚ।
ਅੱਛਾ, ਜੰਮ ਦੀ ਘੱਟ ਆ।
ਹਾਂ ਜਿੱਥੇ ਨੂੰ ਦੂਈ ਵਾਰ ਟਰੈਕਟਰ ਜਿੱਥੇ ਤੱਕ ਗਿਆ ਵਾ ਇਹ, ਉੱਥੇ ਤੱਕ ਕਣਕ ਨਹੀਂ ਜੰਮੀ ਹੋਈ, ਜ਼ਿਆਦਾ ਤਵਾਈ ਕਰਦਾ।
ਮੈਂ ਸਮਝ ਗਿਆ। ਉੱਥੇ ਵੀ ਜ਼ਿਆਦਾ ਉਹ ਦਬ ਜਾਂਦਾ, ਜ਼ਿਆਦਾ ਦਵਾਈ ਕਰ।
ਸੁਪਰ ਸੀਡਰ ਵਾਲੀ ਨੂੰ ਫਰਕ ਪਿਆ ਵਾ ਜਾਣੀ ਕਿ।
ਅੱਛਾ, ਠੀਕ ਹੈ। ਬਾਈ ਜਦੀਪ, ਦੁਨੀਆ ਜੇ ਲੱਖ ਕਹੀ ਜਾਵੇ ਸੁਪਰ ਸੀਡਰ, ਪਰ ਮੈਂ ਤਾਂ 2 ਸਾਲ ਵਜਾ ਲਈ। ਮੈਂ ਯਾਨੀ ਕਿ ਸੁਪਰ ਸੀਡਰ ਵਾਲੀ ਕਣਕ ਫੇਲ ਕਰਦਾ, ਸਿੱਧੀ ਗੱਲ ਦੱਸਾਂ।
ਹਾਂ ਹਾਂ ਠੀਕ ਆ, ਜਾਣੀ ਉਹ ਮੂੰਹ ਹੀ ਨਹੀਂ ਲੱਗਦੀ ਹੈਗੀ ਯਾਰ ਜਿਹੜੀ ਕਣਕ ਛੱਟੇ ਵਾਲੀ ਆ ਪਰੈਲ ਵਾਲੀ।
ਕੋਈ ਐਡੀ ਗੱਲਬਾਤ ਹੈ ਨਹੀਂ। ਨਹੀਂ ਜਦੀਪ, ਨਾ ਤਾਂ ਜ਼ਮੀਨ ਪਾਣੀ ਖਾਵੇ ਬਾਈ, ਠੀਕ ਆ।
ਹੈਂ ਹਾਂ ਹਾਂ
ਮੀਂਹ ਪੈ ਗਿਆ ਕਿਤੇ ਆਪਣੇ, ਪਾਣੀ ਦਾ ਮੀਂਹ ਪੈ ਗਿਆ, ਪਾਣੀ ਨਹੀਂ ਸੁੱਕਦਾ ਬਾਈ ਉਹ ਚੋਂ।
ਬਿਲਕੁਲ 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 ਬਿਲਕੁਲ।
ਬਾਕੀ ਹਰੇਕ ਦਾ ਆਪਣਾ ਆਪਣਾ ਉਹ ਆ।
ਚੱਲ ਦੀਪ। ਬਿਲਕੁਲ ਬਿਲਕੁਲ ਵੀਰੇ, ਠੀਕ ਆ। ਮੇਰਾ ਹੁਣ ਹੋਏ ਜਾਣਾ 50 ਦਾ ਗੇਟ ਤਾਂ 40 40 ਕੁਇੰਟਲ, 40 ਬੰਦਾ ਹਨਾ,
ਗੰਨਾ, ਹਾਂ, 40 50 ਦੇ ਵਿੱਚ, 40 40 35 40 ਦੇ 40 ਦੇ ਵਿੱਚ।
35 40 ਹੋਊਗਾ। ਇਹਦਾ ਹੌਲਾ ਹੀ ਹੁੰਦਾ ਬੂਟਿਆਂ ਵਾਲਾ ਜੀ।
ਹਾਂ
ਚੱਲ ਵੀਰੇ ਦੇ ਅੱਗੇ ਚੱਲੀਏ।
ਚਲੋ ਠੀਕ ਆ, ਆਇਆ ਹੁਣ ਸੇਵਾ।
ਠੀਕ ਆ, ਧੰਨਵਾਦ। ਬਸ ਬਾਈ, ਦਰਸ਼ਨ ਹੋ ਗਏ ਤੇਰੇ ਬਹੁਤ ਆ।
ਹੋਰ ਅਮੀ ਤਾਂ ਕਿਆ ਹਾਲ ਹੈ ਬਾਈ?
ਲੋ ਬਾਈ ਚੱਲੀਏ ਫਿਰ ਆਪਾਂ ਵੀ। ਲੋ ਬਾਈ ਟਾਈਮ ਹੋ ਗਿਆ 5:30, ਟਰੈਕਟਰ ਲੱਗ ਗਿਆ ਅੰਦਰ ਲਾਉਣ ਪਾਵਲੇ ਨੇ। ਤੇ ਹੁਣ ਦਿਨਾਂ ਦਾ ਤੁਹਾਨੂੰ ਪਤਾ, ਦਿਨਾਂ ਦਾ ਫਰਕ ਪੈ ਗਿਆ ਬਾਈ। ਬਾਈ ਦਾ ਹੋ ਗਿਆ ਤਿਆਰ। ਪਾਵਲੇ ਵੀਰੇ ਚੱਲੀਏ। ਟਰੈਕਟਰ ਦੇ ਤਾ ਕੋਈ ਅੱਜ?
ਟਰੈਕਟਰ ਨਹੀਂ, ਕੱਲ੍ਹ ਨੂੰ ਦੇਣਾ।
ਸੌਦਾ ਕਰ ਲਿਆ?
ਸੌਦਾ ਹੋ ਗਿਆ।
ਕਿਹੜਾ ਦਿੱਤਾ?
750।
750। 750 ਹੀ ਵੱਧ ਵਿਕਦਾ ਹਨਾ।
ਹਾਂ।
ਠੀਕ ਆ, ਚਲੋ ਜੀ ਖੁੱਲ ਕੇ ਦੇਣਾ ਹੁਣ ਟਰੈਕਟਰ ਲੱਗ ਜਾਣੇ ਵਿਕਣ ਹਨਾ।
ਟਰੈਕਟਰ ਹਾਂ ਆ ਜਾਣਾ ਅੱਗੇ ਠੀਕ।
ਹਾਂ ਠੀਕ ਆ। ਆਹ ਜਿਹੜਾ 750 ਵਿੱਚ ਕੱਟਿਆ 17 ਮਾਡਲ ਇਹ ਠੀਕ ਆ, ਉਹੀ ਜਿਹੜਾ ਮੇਰੇ ਪਿੰਡ ਚੋਂ ਕੱਟਿਆ ਨਾਲ ਦੇ ਪਿੰਡ ਤੋਂ ਆਪਣਾ ਉੱਥੇ ਤੇ ਕਮਾਲਪੁਰ ਤੇ, ਉਹੀ ਟਰੈਕਟਰ ਆ ਹਨਾ ਬਾਈ।
ਇਹ 17 ਵੀਰੇ। ਕਮਾਲਪੁਰ।
ਕਈ ਵੀਰਾਂ ਦੇ ਫੋਨ ਆਏ ਵੇ ਤੇ 17 ਮਾਡਲ ਵਾਸਤੇ। ਆਹ ਖੜਾ ਟਰੈਕਟਰ, ਤੁਹਾਨੂੰ ਦਿਖਾ ਵੀ ਦਿੰਦੇ ਇੱਕ ਵਾਰ ਮੋਟਾ ਮੋਟਾ ਜਿਹਾ। ਲੈ ਬਾਈ ਨੇ ਆਪਣਾ ਕਰਤਾ ਕੰਮ ਤੇ।
ਮੇਰੀ ਗੱਲ ਫੋਟੋ ਖਿੱਚੀ ਜਾਂਦਾ ਤੂੰ?
ਬਾਈ ਫੋਟੋ ਨਹੀਂ ਖਿੱਚੀ, ਮੈਂ ਤਾਂ ਟਰੈਕਟਰ ਦਿਖਾਉਣ ਆਇਆ, ਕੁਦਰਤੀ ਤੂੰ ਕੈਦ ਹੋ ਗਿਆ ਵਿੱਚ। ਚੱਲ ਕੋਈ ਗੱਲ ਨਹੀਂ। ਆ ਖੜਾ ਜੀ 750, ਨਾਲ ਦੇ ਟਾਇਰਾਂ 'ਚ ਆ ਟਰੈਕਟਰ। ਠੀਕ ਹੈ ਜੀ, ਟਰੈਕਟਰ ਵਧੀਆ ਸਾਫ਼ ਹੈ ਨਾ। ਤੇ ਜੇ ਕੋਈ ਹੋਇਆ ਚਾਹਵਾਨ ਬਾਈ ਆ ਕੇ ਦੇਖ ਲਿਓ ਟਰੈਕਟਰ ਦਾ। ਮਾਡਲ 2017 ਜੀ, 17 ਮਾਡਲ ਆ। ਚੱਲਿਆ ਵਾ ਵੀ ਟਰੈਕਟਰ ਮੇਰੇ ਹਿਸਾਬ ਨਾਲ ਇਹ 22-2300 ਘੰਟੇ ਚੱਲਿਆ ਵਾ। ਠੀਕ ਹੈ ਜੀ। ਲਓ ਜੀ ਬਾਈ ਟਰੈਕਟਰ ਦਾ ਯਾਨੀ ਕਿ ਉਹ ਖੁੱਲਿਆ ਵਾ ਕੁਛ ਨਹੀਂ ਹੈਗਾ, ਮਾੜਾ ਮੋਟਾ ਇੱਕ ਦੋ ਚੀਜ਼ਾਂ ਤੁਹਾਨੂੰ ਪਤਾ ਹੀ ਆ ਵੀ ਕਲੱਚ ਕਲੁੱਚ ਤਾਂ ਖੁੱਲਿਆ ਵਾ ਇਹ, ਬਾਕੀ ਦਾ ਠੀਕ ਆ। ਕਲੱਚ ਵੀ ਨਹੀਂ ਬਾਈ, ਕਲੱਚ ਵੀ ਨਹੀਂ ਖੁੱਲਿਆ ਵਾ ਟਰੈਕਟਰ ਦਾ, ਕਲੱਚ ਵੀ ਨਾਲ ਦਾ ਹੀ ਆ। ਬਾਕੀ ਬਾਈ ਮੁੱਲ ਕਰਦੇ ਇਹਦਾ ਇਹ 4.5 ਲੱਖ ਰੁਪਈਆ, ਬਾਕੀ ਦਾ ਮਾੜਾ ਮੋਟਾ ਮੌਕੇ ਤੇ ਕਰ ਦੇਣਗੇ ਜਿਹੜਾ ਵੀ ਵੀਰ ਦੇਖਣ ਆਊਗਾ। ਲੈ ਜੀ ਚਲੋ ਬਾਉਲੇ ਵੀਰੇ ਆ ਜਾਓ ਫਿਰ। ਉਹ ਬਾਈ ਚੱਲੀਏ ਬਾਈ ਨਾਲ ਬਹਿ ਕੇ ਗੱਡੀ 'ਚ। ਤੇ ਬਾਕੀ ਬਾਈ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਬਾਈ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਤੇ ਰੇਟ ਦੱਸ ਦਿਆ ਕਰੋ ਬਾਈ, ਆਹ ਰੇਟ ਆ। ਠੀਕ ਹੈ ਜੀ, ਤੇ ਨਾਲ ਏਰੀਆ ਜ਼ਰੂਰ ਦੱਸ ਦਿਆ ਕਰੋ ਵੀਰੇ। ਤੇ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ ਜੀ।